ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ।
ਲੱਤ।
ਲਓ ਜੀ, ਪਹਿਲਾ ਸੂਟ ਬਹੁਤ ਸੋਹਣਾ ਸੂਟ ਹੈ, ਕਾਟਨ ਦੇ ਵਿੱਚ ਸੂਟ ਰਹੂਗਾ, ਬਿਲਕੁਲ ਪਿਉਰ ਕਾਟਨ ਦੇ ਵਿੱਚ ਸੂਟ ਰਹੂਗਾ। ਲੇਸਸ ਵਗੈਰਾ ਲੱਗੀਆਂ ਹੋਈਆਂ ਨੇ, ਤੁਸੀਂ ਬਸ ਸਿਲਾਉਣਾ ਹੈ ਤੇ ਪਾਉਣਾ ਹੈ। ਲਓ, ਨੈਕ ਵਗੈਰਾ ਬਣਿਆ ਹੋਇਆ, ਬੜਾ ਪਿਆਰਾ ਸੂਟ ਹੈ। ਆ ਲਓ ਜੀ, ਇਹ ਇਸ ਤਰ੍ਹਾਂ ਕਰਕੇ ਨੈਕ ਦੀ ਡਿਜ਼ਾਈਨਿੰਗ ਹੋਈ ਹੋਈ ਆ। ਆ ਲਓ, ਠੀਕ ਹੈ ਜੀ, ਕਾਟਨ ਦੇ ਵਿੱਚ ਸੂਟ ਰਹੂਗਾ ਬਿਲਕੁਲ। ਆ ਪੈਨਲ ਦੋ ਲੇਸਸ ਦੇ ਪਏ ਹੋਏ ਨੇ, ਆ ਦੋ ਲੇਸਸ ਜਾ ਰਹੀਆਂ ਨੇ ਨੀਚੇ। ਠੀਕ ਹੈ ਜੀ, ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਔਰ ਘੇਰੇ ਤੇ ਜਾ ਕੇ ਫਿਰ ਤੁਹਾਨੂੰ ਇੱਕ ਲੇਸ ਮਿਲੂਗੀ, ਬਹੁਤ ਪਿਆਰੀ ਲੇਸ ਹੈ। ਕੈਮਰਿਕ ਕਾਟਨ ਦਾ ਸੂਟ ਹੈ ਜੀ ਤੇ ਕਾਫੀ ਵਧੀਆ ਸੂਟ ਹੈਗਾ। ਔਰ ਇਹਦਾ ਨੈਕ ਆ ਜਿਹੜਾ, ਉਹ ਬਹੁਤ ਹੀ ਪਿਆਰਾ ਲੱਗਦਾ, ਨੈਕ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਮੈਂ ਤੁਹਾਨੂੰ ਸਹੀ ਜਿਹਾ ਕਰਕੇ ਦਿਖਾਉਣੀ ਹੈ। ਆ ਲਓ ਜੀ, ਬਹੁਤ ਸੋਹਣਾ ਲੱਗਣ ਵਾਲਾ ਨੈਕ ਹੈ, ਪੂਰੀ ਸਫਾਈ ਨਾਲ ਇਹਦੇ ਤੇ ਪੱਟੀ ਵਗੈਰਾ ਲੱਗੀ ਹੋਈ ਹੈ, ਲੇਸਸ ਲੱਗੀਆਂ ਹੋਈਆਂ ਨੇ। ਤੇ ਇਹ ਹੈਗਾ ਜੀ ਇਹਦਾ, ਇਹਦੀ ਸਲਵਾਰ ਹੈ ਨੈਗੇਟਿਵ ਪ੍ਰਿੰਟਿੰਗ ਦੀ। ਠੀਕ ਹੈ, ਸਲਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਵੀ ਕੈਮਰਿਕ ਕਾਟਨ ਦੇ ਵਿੱਚ ਰਹੂਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਇਹ ਆ ਲਓ,
ਹਾਂ, ਪਹੁੰਚਿਆ ਤੇ
ਇਹ ਆ ਤੁਹਾਨੂੰ ਸਲਵਾਰ ਦੇ ਉੱਪਰ ਡਿਜ਼ਾਈਨਿੰਗ ਮਿਲੂਗੀ ਮੂਹਰੀ ਦੇ ਉੱਪਰ।
ਪਹੁੰਚ ਮੂਹਰੀ ਤੇ।
ਹਾਂ, ਠੀਕ ਹੈ ਜੀ, ਦੋ ਪੱਟੀਆਂ ਲੱਗੀਆਂ ਹੋਈਆਂ ਨੇ, ਨੈਗੇਟਿਵ ਪ੍ਰਿੰਟ ਦੀ ਸਲਵਾਰ ਹੈਗੀ ਹੈ। ਤੇ ਦੁਪੱਟਾ ਦਿਖਾ ਦਾਂ ਤੁਹਾਨੂੰ ਮੈਂ। ਲਓ ਜੀ, ਕੋਟੇ ਦੇ ਵਿੱਚ ਦੁਪੱਟਾ ਮਿਲੂਗਾ ਜੀ ਤੁਹਾਨੂੰ, ਚਾਈਨੀਜ਼ ਕੋਟਾ, ਸੌਫਟ ਵਾਲਾ ਕੋਟਾ ਹੈ ਬਿਲਕੁਲ। ਆ ਲਓ, ਚੌੜਾਈ ਬਹੁਤ ਜ਼ਿਆਦਾ ਹੈ ਦੁਪੱਟੇ ਦੀ। ਆ ਲਓ, ਬਹੁਤ ਚੌੜਾ ਦੁਪੱਟਾ, ਸਾਂਭਿਆ ਵੀ ਨਹੀਂ ਜਾਣਾ, ਐਡਾ ਵੱਡਾ ਦੁਪੱਟਾ, ਸਿਰ ਤੇ ਟਿਕਣ ਵਾਲਾ।
ਹੂੰ।
ਠੀਕ ਹੈ ਜੀ, ਲੈਂਥ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਹਾਂ।
ਕਾਹਦਾ ਦੁਪੱਟਾ?
ਚਾਈਨੀਜ਼ ਕੋਟਾ
ਜੇ ਢਾਈ ਨੂੰ ਪਹੁੰਚਿਆ ਪਿਆ, ਢਾਈ ਆ।
ਢਾਈ ਹੈ ਪਹੁੰਚਿਆ ਕੀ। ਲਓ ਜੀ, ਪੂਰਾ ਢਾਈ ਮੀਟਰ ਦੁਪੱਟਾ, ਚੌੜਾਈ ਵੀ ਬਹੁਤ ਜ਼ਿਆਦਾ।
ਤੇ ਚੌੜਾਈ ਬਹੁਤ ਹੈ।
ਤੇ ਮੈਂ ਤੁਹਾਨੂੰ ਇਹਦਾ ਆ ਰੇਟ ਦੱਸ ਦਿੰਨੀ ਆ ਕੀ ਹੈ ਰੇਟ ਇਹਦਾ ਹੈਗਾ ਜੀ ਸਾਢੇ ਤੇਰਾਂ ਸੌ। ਸਾਢੇ ਤੇਰਾਂ ਸੌ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ।
ਲਓ ਜੀ, ਨੈਕਸਟ ਹੈ ਜਿਹੜਾ ਸੇਮ ਡਿਜ਼ਾਈਨਿੰਗ ਹੈ, ਬਸ ਇਹਦਾ ਕਲਰ ਫਰਕ ਹੈ।
ਹੂੰ
ਲਓ, ਉਸੇ ਤਰ੍ਹਾਂ ਦੀ ਨੈਕ ਦੇ ਉੱਪਰ ਡਿਜ਼ਾਈਨਿੰਗ ਹੋਈ ਹੋਈ ਹੈ। ਕੁਝ ਵੀ ਨਹੀਂ ਕਰਨਾ ਜੀ, ਬੜਾ ਹੀ ਸੌਖਾ ਜਿਹਾ ਕੰਮ ਹੈ। ਸਟਿਚਿੰਗ ਵੀ ਬਹੁਤ ਘੱਟ ਪਊਗੀ, ਲੇਸਸ ਦਾ ਖਰਚਾ ਖਤਮ ਹੋ ਗਿਆ। ਡਿਜ਼ਾਈਨਿੰਗ ਨੈਕ ਦੇ ਉੱਪਰ ਬੜੀ ਪਿਆਰੀ ਬਣੀ ਹੋਈ ਹੈ ਤੇ ਉਦਾਂ ਹੀ ਇਹਦੇ ਤੇ ਸਲਵਾਰ ਤੇ ਪੱਟੀਆਂ ਲੱਗੀਆਂ ਹੋਈਆਂ ਨੇ। ਕੁਝ ਵੀ ਨਹੀਂ ਕਰਨਾ ਤੁਸੀਂ, ਬਸ ਸਿੰਪਲ ਸਟਿਚ ਕਰਾਉਣਾ ਹੈ। ਇਹ ਕੋਟੇ ਦਾ ਨਾਲ ਚਾਈਨੀਜ਼ ਕੋਟਾ, ਬਹੁਤ ਜ਼ਿਆਦਾ ਸੌਫਟ ਵਾਲਾ, ਸਿਰ ਤੇ ਐਨ ਟਿਕਣ ਵਾਲਾ ਵਧੀਆ ਦੁਪੱਟਾ। ਠੀਕ ਹੈ ਜੀ, ਸਾਢੇ ਤੇਰਾਂ ਸੌ ਦੇ ਵਿੱਚ ਸੂਟ ਮਿਲ ਜੂਗਾ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇਹਦੇ ਵਿੱਚ ਨਾ ਜੀ ਤੁਹਾਨੂੰ ਤਿੰਨ ਕਲਰ ਮਿਲਣਗੇ। ਇੱਕ ਆਹ ਵਾਲਾ ਕਲਰ, ਇੱਕ ਪਿੰਕ ਸੀਗਾ, ਇੱਕ ਥੋੜਾ ਜਿਹਾ ਮਹਿੰਦੀ ਜਿਹਾ ਸੀ, ਮਹਿੰਦੀ ਮਸਟਰਡ ਜਿਹਾ, ਇੱਕ ਇਹ ਵਾਲਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ।
ਹੂੰ ਹੂੰ
ਸਹੀ ਆ ਰਿਹਾ ਕਲਰ ਵੀ, ਕਲਰ ਬਿਲਕੁਲ ਸਹੀ ਆ ਰਹੇ ਨੇ।
ਹੂੰ
ਲਓ, ਇੱਕ ਇਹ ਵਾਲਾ ਕਲਰ ਮਿਲੂਗਾ, ਉਹੀ ਡਿਜ਼ਾਈਨਿੰਗ ਮਿਲੂਗੀ। ਹਾਂ ਲਓ, ਠੀਕ ਹੈ ਜੀ, ਪਿਓਰ ਕੈਮਰਿਕ ਕਾਟਨ ਮਿਲੂਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈਗੇ ਨੇ। ਤੇ ਆਪਾਂ ਟਰਾਂਸਪੇਰੈਂਸੀ ਇਹਦੀ ਚੈੱਕ ਕਰ ਦਿੰਦੇ ਆ। ਕੁਝ ਵੀ ਟਰਾਂਸਪੇਰੈਂਟ ਨਹੀਂ ਲੱਗ ਰਿਹਾ ਮੈਨੂੰ ਇਹਦੇ 'ਚ। ਲਓ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈ। ਤੁਸੀਂ ਮੇਰਾ ਹੱਥ ਦੇਖ ਲਓ ਨੀਚੇ, ਇੱਕ ਮਿੰਟ, ਆ ਲਓ, ਬਿਲਕੁਲ ਟਰਾਂਸਪੇਰੈਂਟ ਨਹੀਂ ਹੈਗਾ।
ਹੂੰ
ਇਹ ਵਾਲਾ ਇਹਦਾ ਦੁਪੱਟਾ ਰਹੂਗਾ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਢਾਈ ਮੀਟਰ ਦੀ। ਠੀਕ ਹੈ, ਢਾਈ ਮੀਟਰ ਦਾ ਹੀ ਦੁਪੱਟਾ ਮਿਲੂਗਾ ਤੇ ਪ੍ਰਾਈਸ ਹੈਗੀ ਹੈ ਸਾਢੇ ਤੇਰਾਂ ਸੌ। ਹੁਣ ਥੋੜੀ ਜਿਹੀ ਡਿਜ਼ਾਈਨਿੰਗ ਚੇਂਜ ਹੋ ਜੂਗੀ। ਬਹੁਤ ਸੋਹਣਾ ਸੂਟ ਹੈ। ਲਓ ਜੀ, ਉਸ ਤਰੀਕੇ ਨਾਲ ਹੀ ਤੁਹਾਨੂੰ ਇਹਦਾ ਨੈਕ ਮਿਲੂਗਾ। ਨੈਕ ਦੇਖੋ ਕਿੱਡਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ, ਪੱਟੀ ਵਗੈਰਾ ਲੱਗੀ ਹੋਈ ਹੈ ਤੇ ਉਦਾਂ ਹੀ ਲੇਸਸ ਲੱਗੀਆਂ ਹੋਈਆਂ ਨੇ।
ਹੂੰ
ਆਹ ਵਾਲੀ ਲੇਸ ਲੱਗੀ ਹੋਈ ਹੈ ਘੇਰੇ ਤੇ, ਫੇਰ ਤੁਹਾਨੂੰ ਇੱਕ ਲੇਸ ਮਿਲੂਗੀ। ਆਹ ਲਓ, ਇਹ ਮੈਂ ਸੂਟ ਇੱਕ ਪੂਰਾ ਖੋਲ ਦਿੰਨੀ ਆ ਤੁਹਾਨੂੰ, ਉਸ ਤੋਂ ਬਾਅਦ ਆਪਾਂ ਤੁਹਾਨੂੰ ਇਦਾਂ ਹੀ ਦਿਖਾ ਦਾਂਗੇ। ਆਹ ਲਓ, ਇਹ ਲਓ ਜੀ, ਇਹ ਵਾਲਾ ਨੈਕ ਬਣਿਆ ਹੋਇਆ ਇਹਦਾ, ਠੀਕ ਹੈ, ਤੇ ਆਹ ਪੈਨਲ ਬਣੇ ਹੋਏ ਨੇ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੀ, ਇੰਨਾ ਜ਼ਬਰਦਸਤ ਪ੍ਰਿੰਟ ਆ, ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਕੁ ਸੋਹਣਾ ਪ੍ਰਿੰਟ ਹੈ। ਏਕੇ ਟੈਕਸ ਦਾ ਸੂਟ ਹੈ ਜੀ।
ਹੂੰ
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਮਿਲੂਗੀ ਜੀ ਤੁਹਾਨੂੰ ਮਸਲੀਨ ਦੇ ਵਿੱਚ, ਠੀਕ ਹੈ।
ਹੂੰ
ਤੇ ਇਹਦੇ ਤੇ ਤੁਹਾਨੂੰ ਗੋਡਿਆਂ ਤੇ ਤਾਂ ਲਾਈਨਿੰਗ ਜ਼ਰੂਰ ਲਾਉਣੀ ਪਊਗੀ, ਜੇ ਸਾਰੀ ਤੇ ਲਾਉਣੀ ਹੈ ਤੁਹਾਡੀ ਮਰਜ਼ੀ ਹੈ। ਸਲਵਾਰ ਤੇ ਵਰਕ ਹੋਇਆ ਹੋਇਆ ਆ ਲਓ, ਇਹ ਵਾਲਾ ਵਰਕ ਮਿਲੂਗਾ ਸਲਵਾਰ ਦੇ ਉੱਪਰ। ਇਹ ਹੈਗਾ ਜੀ ਇਹਦਾ ਦੁਪੱਟਾ, ਪੂਰਾ ਇਸ ਤਰ੍ਹਾਂ ਦਾ ਆਫ ਵਾਈਟ ਜਿਹੀ, ਲਗਭਗ ਵਾਈਟ ਵਾਈਟ ਜਿਹੀ, ਜੋ ਤੁਹਾਨੂੰ ਦਿਖ ਰਿਹਾ ਸਹੀ ਜਿਹੀ ਦਿਖ ਰਿਹਾ।
ਹੂੰ
ਸਾਰੇ ਦੇ ਉੱਪਰ ਇਸ ਤਰ੍ਹਾਂ ਲੇਸ ਲੱਗੀ ਹੋਊਗੀ ਤੇ ਦੁਪੱਟਾ ਹੈਗਾ ਚਾਈਨੀਜ਼ ਕੋਟਾ, ਸੌਫਟ ਆ ਬਹੁਤ ਜ਼ਿਆਦਾ ਦੁਪੱਟਾ, ਸਿਰ ਤੇ ਟਿਕਣ ਵਾਲਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਉਹੀ ਰਹੂਗੀ ਸਾਢੇ ਤੇਰਾਂ ਸੌ। ਨੈਕਸਟ ਦੇਖ ਲਓ ਆਹ ਵਾਲਾ ਕਲਰ, ਬਾਕੀ ਸਾਰਾ ਸੇਮ ਡਿਜ਼ਾਈਨਿੰਗ ਰਹੂਗੀ ਜੀ, ਉਸੇ ਤਰ੍ਹਾਂ ਹੀ ਨੈਕ ਬਣਿਆ ਜਿਸ ਤਰ੍ਹਾਂ ਤੁਸੀਂ ਪਹਿਲਾਂ ਨੈਕ ਦੇਖ ਲਿਆ, ਠੀਕ ਹੈ। ਤੇ ਆਹ ਇਹਦਾ ਸਲਵਾਰ ਤੇ ਵਰਕ ਮਿਲੂਗਾ, ਮਸਲੀਨ ਦੀ ਸਲਵਾਰ ਮਿਲੂਗੀ।
ਇਹ ਇਹਦੇ ਨਾਲ ਖਾਕੀ ਦੁਪੱਟਾ,
ਹੂੰ ਕਿਵੇਂ?
ਇਹਦੇ ਨਾਲ ਦੁਪੱਟਾ ਖਾਕੀ ਜਿਹਾ।
ਇਹਦੇ ਤੇ ਬੇਸ਼ੱਕ ਤੁਸੀਂ ਲਾਈਨਿੰਗ ਨਾ ਲਾਓ, ਕਿਉਂਕਿ ਉਹ ਵਾਈਟ ਸੀ ਨਾ, ਤਾਂ ਕਰਕੇ ਟਰਾਂਸਪੇਰੈਂਟ ਸੀ, ਇਹ ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈਗੀ।
ਹੂੰ
ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਹ ਵਾਲਾ ਹੈ। ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ, ਅੱਖਾਂ ਮੀਚ ਕੇ ਚੱਕਣ ਵਾਲੇ ਸੂਟ ਹੈ। ਤੇ ਪ੍ਰਾਈਸ ਹੈਗੀ ਆ ਸਾਢੇ ਤੇਰਾਂ ਸੌ। ਨੈਕਸਟ ਦੇਖ ਲਓ, ਬਲੈਕ ਕਲਰ ਹੀ ਲੱਗ ਰਿਹਾ ਮੈਨੂੰ ਆਹ ਵਾਲਾ, ਪਰ ਜ਼ੈਡ ਬਲੈਕ ਨਹੀਂ ਹੈਗਾ, ਬਲੈਕ ਹੈ ਜਿਵੇਂ ਜ਼ੈਡ ਬਲੈਕ ਨਹੀਂ, ਗ੍ਰੇ ਬਲੈਕ ਜਿਹਾ ਹੁੰਦਾ ਜਿਵੇਂ, ਉਹ ਵਾਲਾ ਬਲੈਕ ਹੈ।
ਹੂੰ।
ਆਹ ਵਾਲਾ ਸਲਵਾਰ ਤੇ ਵਰਕ ਹੈ, ਮਸਲੀਨ ਦੀ ਸਲਵਾਰ ਹੈ, ਪਰ ਲਾਈਨਿੰਗ ਲਾਉਣੀ ਆ ਲਾ ਲਿਓ, ਨਹੀਂ ਲਾਉਣੀ ਬੇਸ਼ੱਕ ਨਾ ਲਾਇਓ, ਠੀਕ ਹੈ।
ਆ ਆ ਆ ਆ ਕਲਰ ਆ ਬਸ, ਦੇਖ ਲੈ।
ਟਰਾਂਸਪੇਰੈਂਸੀ ਨਹੀਂ ਹੈਗੀ, ਕਲਰ ਡਾਰਕ ਹੋਣ ਕਰਕੇ। ਦੇਖ ਲਓ ਜੀ, ਇਹ ਹੈਗਾ ਦੁਪੱਟਾ ਇਹਦਾ, ਢਾਈ ਮੀਟਰ ਦਾ ਦੁਪੱਟਾ, ਚਾਈਨੀਜ਼ ਕੋਟਾ, ਔਰ ਉਦਾਂ ਹੀ ਇਹਦੇ ਪੈਨਲ ਬਣੇ ਹੋਣਗੇ, ਲੇਸਸ ਲੱਗੀਆਂ ਹੋਈਆਂ ਨੇ, ਗੋਲਡਨ ਕਲਰ ਦੀ ਆ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਨੈਕਸਟ ਦੇਖ ਲਓ, ਆਹ ਵਾਲਾ ਕਲਰ ਹੈ।
ਹੂੰ।
ਲਓ ਜੀ ਦੇਖੋ, ਇਹ ਸਲਵਾਰ ਲਾਈਨਿੰਗ ਤੋਂ ਬਿਨਾ ਬਣ ਜੂਗੀ, ਇਹ ਦੁਪੱਟਾ ਪਤਾ ਨਹੀਂ ਕਿਹੜਾ ਘੁੱਗੀ ਰੰਗਾ ਰੰਗ ਜਿਹਾ ਲੱਗਦਾ ਮੈਨੂੰ ਤਾਂ ਇਹ।
ਹੂੰ। ਹੂੰ।
ਤੇ ਆਹ ਹੈਗਾ ਜੀ ਇਹਦਾ ਨੈਕ, ਦੇਖ ਲਓ ਨੈਕ ਚੰਗੀ ਤਰ੍ਹਾਂ।
ਆ ਬਸ ਜਿਹੜੀ ਨੈਕ ਤੇ ਪੱਟੀ ਹੈ ਨਾ, ਉਹ ਸਹੀ ਆਈ ਆ, ਉਹਦੇ ਨਾਲ ਦੀ ਸਲਵਾਰ ਤੇ ਦੁਪੱਟਾ।
ਹਾਂ ਹਾਂ ਠੀਕ ਹੈ ਜੀ।
ਹੂੰ।
ਲਓ ਜੀ, ਡਨ ਹੋ ਗਿਆ। ਸਾਢੇ ਤੇਰਾਂ ਸੌ ਦੇ ਵਿੱਚ ਏਕੇ ਟੈਕਸ ਦੇ ਸੂਟ ਨੇ। ਲਓ ਜੀ, ਅਗਲਾ ਨਾ ਆਪਣੇ ਕੋਲੇ ਆਹ ਸਿੰਗਲ ਸੂਟ ਬਚਿਆ ਹੋਇਆ ਹੁਣ, ਆਪਣੇ ਕੋਲੇ ਚਾਰ ਕਲਰ ਸੀਗੇ, ਇਹ ਲਾਸਟ ਪੀਸ ਬਚਿਆ ਹੋਇਆ। ਲਓ ਹੁਣ ਤੁਸੀਂ ਇਹਨੂੰ ਲੈ ਸਕਦੇ ਹੋ, ਕੈਮਰਿਕ ਕਾਟਨ ਦੇ ਵਿੱਚ ਬੜਾ ਪਿਆਰਾ ਸੂਟ ਹੈ।
ਹੂੰ।
ਮਸਟਰਡ ਜਿਹਾ ਕਲਰ ਹੈ, ਮਸਟਰਡ ਤੇ ਆਫ ਵਾਈਟ। ਘੇਰੇ ਦੇ ਉੱਪਰ ਤੁਹਾਨੂੰ ਆਹ ਫਲਾਵਰ ਮਿਲੂਗਾ, ਬੜਾ ਪਿਆਰਾ ਜਿਹਾ ਫਲਾਵਰ ਹੈ, ਠੀਕ ਹੈ। ਘੇਰੇ ਤੇ ਇੱਕ ਲੇਸ ਮਿਲੂਗੀ ਆ ਮਸਟਰਡ ਕਲਰ ਦੀ, ਤੇ ਉੱਪਰ ਜਾ ਕੇ ਤੁਹਾਨੂੰ ਨੈਕ ਦੇ ਕੋਲ ਇੱਕ ਫਲਾਵਰ ਮੋਢੇ ਤੋਂ ਨੀਚੇ ਨੂੰ ਆਉਂਦਾ, ਤੇ ਇੱਥੋਂ ਗਲਾ ਨਿਕਲਣਾ, ਗਲੇ ਦੀ ਨਿਸ਼ਾਨੀ ਆ ਆ ਜਿਹੜਾ ਨੀਚੇ ਨੂੰ ਆ ਰਿਹਾ ਫਲਾਵਰ ਤੁਹਾਡਾ, ਠੀਕ ਹੈ ਜੀ।
ਹੂੰ। ਹੂੰ।
ਇਹ ਹੈਗੀ ਢਾਈ ਮੀਟਰ ਦੀ ਇਹਦੇ ਨਾਲ ਸਲਵਾਰ, ਤੇ ਦੁਪੱਟਾ ਖੋਲ ਕੇ ਦਿਖਾ ਦੇਣੀ। ਦੁਪੱਟਾ ਰਹੂਗਾ ਸਵਾ ਦੋ ਮੀਟਰ, ਕੈਮਰਿਕ ਕਾਟਨ ਹੈ, ਆ ਸੌਰੀ ਲਾਨ ਕਾਟਨ, ਸੁਪੀਰੀਅਰ ਵਾਲੀ ਕਾਟਨ ਆ ਲਓ,
ਨਹੀਂ, ਦੁ ਦੁਪੱ ਦੁਪੱਟਾ ਕਾਹਦਾ ਹੈ?
ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ, ਸਿਰ ਤੇ ਟਿਕਣ ਵਾਲਾ, ਸਵਾ ਦੋ ਮੀਟਰ ਮਿਲੂਗਾ ਪਰ, ਤੇ ਪ੍ਰਾਈਸ ਸਾਢੇ ਚੌਦਾਂ ਸੌ। ਲਓ ਜੀ, ਇੱਕ ਸੂਟ ਹੈ ਨਾ ਮੈਂ ਤੁਹਾਨੂੰ ਹੋਰ ਦਿਖਾਉਣੀ ਆ। ਇਹ ਹੈਗਾ ਆਪਣੇ ਕੋਲੇ ਡੈਂਟਿੰਗ ਜਾਰਜਟ ਦੇ ਵਿੱਚ ਸੂਟ ਹੈਗਾ, ਤੇ ਇਹਦਾ ਇੱਕ ਫਲਾਵਰ ਤੁਹਾਨੂੰ ਮਿਲੂਗਾ ਚੌਕ ਤੇ ਲੰਬਾ, ਇਹਦੀ ਡਿਜ਼ਾਈਨਿੰਗ ਇਸ ਤਰ੍ਹਾਂ ਦੀ, ਇੱਕ ਹੈਗਾ ਛੋਟਾ, ਠੀਕ ਹੈ ਜੀ। ਤੇ ਘੇਰਾ ਮੈਂ ਦੱਸ ਦਿੰਦੀ ਹਾਂ ਕਿੰਨਾ ਬਣੂਗਾ। ਐਂਡ ਟੂ ਐਂਡ ਜਿਹੜਾ ਵਰਕ ਮਿਲੂਗਾ ਤੁਹਾਨੂੰ ਉਹ ਹੈਗਾ ਉੱਨੀ ਸਾਢੇ ਉੱਨੀ ਹੈ, ਪਰ ਤੁਸੀਂ ਇਹਨੂੰ ਵੀਹ, ਸਾਢੇ ਵੀਹ, ਇੱਕੀ, ਬਾਈ, ਬਾਈ ਤੱਕ ਵੀ, ਮੇਰਾ ਖਿਆਲ ਬਾਈ, ਸਾਢੇ ਬਾਈ ਤੱਕ ਵੀ ਇਹਨੂੰ ਆਰਾਮ ਨਾਲ ਤੁਸੀਂ ਲਿਜਾ ਸਕਦੇ ਹੋ। ਜੇ ਤੇਈ ਤੱਕ ਲੈ ਜਾਓਗੇ ਤਾਂ ਵੀ ਕੋਈ ਗੱਲ ਨਹੀਂ ਹੈਗਾ, ਤੇਈ ਤੱਕ ਵੀ ਚਲੇ ਜਾਊਗਾ ਇਹ ਤੁਹਾਡੇ, ਠੀਕ ਹੈ ਜੀ। ਤੇ ਡੈਂਟਿੰਗ ਜਾਰਜਟ ਹੈ, ਕਾਫੀ ਸੁਪੀਰੀਅਰ ਹੁੰਦੀ ਹੈ ਡੈਂਟਿੰਗ ਜਾਰਜਟ, ਲਾਈਨਾਂ ਵਾਲੀ ਜਾਰਜਟ ਹੁੰਦੀ ਜਿਹੜੀ, ਠੀਕ ਹੈ ਜੀ। ਤੇ ਇਹਦੇ ਮੈਂ ਤੁਹਾਨੂੰ ਬਾਜੂ ਦਾ ਵਰਕ ਵੀ ਦਿਖਾ ਦਿੰਨੀ ਆ, ਬੜਾ ਸੋਹਣਾ ਜਿਹਾ ਵਰਕ ਹੋਇਆ ਪਿਆ, ਆਹ ਬਾਜੂ ਤੇ ਵਰਕ ਮਿਲੂਗਾ, ਠੀਕ ਹੈ। ਤੇ ਇਹਦੇ ਨਾਲ ਆਪਣਾ ਨਾ ਦੁਪੱਟਾ ਰੈਡੀ ਹੋਇਆ ਹੋਇਆ, ਪਰ ਇਹ ਸੂਟ ਆ ਜਿਹੜਾ ਤੁਹਾਨੂੰ ਦੁਪੱਟੇ ਨਾਲ ਹੀ ਲੈਣਾ ਪਊਗਾ, ਅਸੀਂ ਬਿਨਾਂ ਦੁਪੱਟੇ ਤੋਂ ਨਹੀਂ ਇਹ ਦੇ ਸਕਦੇ ਤੁਹਾਨੂੰ, ਕਿਉਂਕਿ ਇਹਦੇ ਨਾਲ ਸਾਡਾ ਦੁਪੱਟਾ ਰੈਡੀ ਕੀਤਾ ਹੋਇਆ। ਦੁਪੱਟਾ ਹੈਗਾ ਬੰਬਰ ਦਾ, ਠੀਕ ਹੈ ਜੀ। ਬਹੁਤ ਸੁਪੀਰੀਅਰ ਦੁਪੱਟਾ ਹੁੰਦਾ, ਬਹੁਤ ਸੋਹਣਾ ਹੁੰਦਾ ਦੁਪੱਟਾ। ਤੇ ਇਹਦੇ ਫੋਰ ਸਾਈਡ ਇਹ ਵਾਲੀ ਬੜੀ ਪਿਆਰੀ ਜੀ ਲੇਸ ਵੀ ਲੱਗੀ ਹੋਈ ਹੈ, ਠੀਕ ਹੈ ਜੀ। ਤੇ ਲਓ, ਦੁਪੱਟੇ ਦੇ ਸਮੇਤ ਹੀ ਤੁਹਾਨੂੰ ਇਹ ਸੂਟ ਲੈਣਾ ਪੈਣਾ।
ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਊਗਾ, ਠੀਕ ਹੈ ਜੀ, ਦੁਪੱਟੇ ਸਮੇਤ ਔਰ ਲੇਸ ਦੇ ਸਮੇਤ। ਲਓ ਹੁਣ ਨਾ ਜੀ ਆਪਣੇ ਕੋਲੇ ਚਾਰ ਕੁ ਟਾਵਲ ਬਚੇ ਹੋਏ ਨੇ। ਆਪਾਂ ਪਹਿਲਾਂ ਵੀ ਟਾਵਲ ਪਾਏ ਸੀਗੇ ਵੀਡੀਓ ਦੇ ਵਿੱਚ। ਜੇ ਤਾਂ ਇੱਕ ਟਾਵਲ ਲਓਗੇ ਤੁਸੀਂ ਤਾਂ ਇੱਕ ਸੌ ਤੀਹ ਰੁਪਏ ਦਾ ਟਾਵਲ ਹੈ ਤੇ ਪੰਜਾਹ ਰੁਪਏ ਤੁਹਾਨੂੰ ਸ਼ਿਪਿੰਗ ਅਲੱਗ ਦੇਣੀ ਪਊਗੀ। ਜੇ ਦੋ ਲਵੋਗੇ ਤਾਂ ਤੁਹਾਨੂੰ ਇੱਕ ਸੌ ਤੀਹ ਤੀਹ ਦੇ ਮਿਲਣਗੇ, ਪੰਜਾਹ ਰੁਪਏ ਅਲੱਗ ਤੋਂ, ਇੱਕ ਇੱਕ ਪੰਜਾਹ ਰੁਪਏ ਸ਼ਿਪਿੰਗ ਹੋਊਗੀ। ਜੇ ਸੂਟ ਦੇ ਕਿਸੇ ਵੀ ਸੂਟ ਦੇ ਨਾਲ ਤੁਸੀਂ ਟਾਵਲ ਲੈਣਾ ਤਾਂ ਇੱਕ ਸੌ ਤੀਹ ਰੁਪਏ ਦੇ ਵਿੱਚ ਹੀ ਆਊਗਾ, ਫਿਰ ਸ਼ਿਪਿੰਗ ਨਹੀਂ ਹੋਊਗੀ। ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਲਓ ਜੀ, ਇੱਕ ਤਾਂ ਇਹ ਵਾਲਾ ਕਲਰ ਹੈਗਾ, ਠੀਕ ਹੈ। ਜ਼ਿਆਦਾ ਨਹੀਂ ਆਪਣੇ ਕੋਲ ਬਚੇ ਹੋਏ, ਆਪਾਂ ਦੂਜੀ ਵਾਰ ਵੀ ਲਿਆ ਕੇ ਵੀਡੀਓ 'ਚ ਪਾਤੇ ਤੇ ਨਾਲ ਦੀ ਨਾਲ ਆਪਣੇ ਟਾਵਲ ਜਿਹੜੇ ਉਹ ਨਿਕਲ ਗਏ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹ ਵਾਲਾ ਕਲਰ। ਇਹ ਆਪਣੇ ਕੋਲੇ ਦੋ ਨੇ। ਲਓ, ਇਹ ਆਪਣੇ ਕੋਲੇ ਇੱਕੇ ਕਲਰ ਦੇ ਵਿੱਚ ਦੋ ਟਾਵਲ ਨੇ, ਇੱਕ ਡਿਜ਼ਾਈਨ ਦੇ ਵਿੱਚ ਦੋ ਟਾਵਲ ਨੇ, ਠੀਕ ਹੈ ਜੀ। ਇੱਕ ਲਓ, ਦੋ ਲਓ, ਤਿੰਨ ਲਓ, ਜਿੰਨੇ ਮਰਜ਼ੀ ਲਓ। ਤੇ ਆਹ ਲਓ ਜੀ, ਇੱਕ ਆਪਣੇ ਕੋਲੇ ਇਹ ਵਾਲਾ ਹੈ, ਠੀਕ ਹੈ, ਮਾਈਕਰੋ ਫਾਈਬਰ।
ਖੁੱਲੇ ਖੁੱਲੇ ਵਿਖਾ ਦੇ ਕਿੱਡੇ।
ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਹਾਂ ਕਿੱਡੇ ਹੋਣਗੇ, ਵੈਸੇ ਆਪਾਂ ਪਹਿਲਾਂ ਵੀ ਨਾਪ ਕੇ ਹੀ ਦੱਸੇ ਸੀ।
ਡੇਢ
ਲਓ ਜੀ, ਡੇਢ ਮੀਟਰ ਲੰਬਾ ਹੋਊਗਾ ਤੇ ਚੌੜਾ ਪੌਣਾ ਮੀਟਰ।
ਡੇਢ ਡੇਢ ਮੀਟਰ ਦਾ।
ਚੌੜਾਈ ਵੀ ਬਹੁਤ ਹੈ ਤੇ ਲੰਬਾਈ ਵੀ ਬਹੁਤ ਹੈ, ਠੀਕ ਹੈ ਜੀ। ਇੱਕ ਲੈਣਾ, ਦੋ ਲੈਣੇ ਆ ਤਾਂ ਇੱਕ ਸੌ ਤੀਹ ਦੇ ਵਿੱਚ ਤੇ ਪਲੱਸ ਪੰਜਾਹ ਰੁਪਏ ਸ਼ਿਪਿੰਗ ਹੋਊਗੀ। ਸੂਟ ਨਾਲ ਲੈਣਾ ਤਾਂ ਇੱਕ ਸੌ ਤੀਹ ਦੇ ਵਿੱਚ ਹੀ ਆ ਜਾਊਗਾ ਤੁਹਾਡੇ ਕੋਲੇ। ਬਸ ਫਿਲਹਾਲ ਆਪਣੇ ਕੋਲੇ ਚਾਰ ਹੀ ਬਚੇ ਹੋਏ ਨੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।